ਸ਼ਲੋਕ ਮਹੱਲਾ ਪੰਜਵਾ। ਹਰਨਾਖੀ ਕੂ ਸੱਚ ਵੈਣ ਸੁਣਾਈ, ਜੋ ਤਉ ਕਰੇ ਉਧਾਰਨ।
ਹਾਂ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਰਣਾਖੀ ਕੂ, ਇੱਥੇ ਠਮਕ, ਸੱਚ ਵੈਣ ਸੁਣਾਈ, ਇੱਥੇ ਵਿਸਰਾਮ। ਜੋ ਤਉ ਕਰੇ ਉਦਾਹਰਣ।
ਸੁੰਦਰ ਬਚਨ ਤੁਮ ਸੁਣਹੁ ਛਬੀਲੀ, ਪਿਰ ਤੈਡਾ ਮਨ ਸਾਧਾਰਨ।
ਪੇਰ ਇੱਥੇ ਯਮਕ ਲੱਗੇਗੀ, ਤੈਡਾ ਮਨ ਸਾਧਾਰਨ।
ਦੁਰਜਨ ਸੇਤੀ ਨੇਹੁ ਰਚਾਇਓ, ਦਸ ਵਿਖਾ ਮੈਂ ਕਾਰਨ।
ਇਹ ਦਸ ਵਿਖਾ ਮੈਂ ਕਾਰਨ, ਵਿਖਾ ਕਸ ਕੇ ਬੋਲਦਾ ਹੈ।
ਊਣੀ ਨਾਹੀ ਝੂਣੀ ਨਾਹੀ, ਨਾਹੀ ਕਿਸੈ ਵਿਹੂਣੀ। ਪਿਰ ਛੈਲ ਛਬੀਲਾ ਛੱਡ ਗਵਾਇਓ, ਦੁਰਮਤ ਕਰਮ ਵਿਹੂਣੀ। ਨਾ ਹੋ ਭੁੱਲੀ ਨਾ ਹੋ ਚੁੱਕੀ, ਨਾ ਮੈਂ ਨਾਹੀ ਦੋਸਾ।
ਨਾ ਹੋ ਭੁੱਲੀ ਨਾ ਹੋ ਚੁੱਕੀ, ਇੱਥੇ ਵਿਸਰਾਮ। ਨਾ ਮੈਂ ਨਾਹੀ ਦੋਸਾ।
ਜਿਤ ਹਉ ਲਾਈ ਤਿਤ ਹਉ ਲਾਗੀ।
ਜਿਤ ਹਉ ਲਾਈ ਤਿਤ ਹਉ ਲੱਗੀ।
ਜਿਤ ਹਉ ਲਾਈ
ਜਿਤ ਹੋ ਇਕੱਠਾ ਨਹੀਂ, ਜਿਤ ਹਉ ਲਾਈ ਤਿਤ ਹਉ ਲੱਗੀ।
ਜਿਤ ਹਉ ਲਾਈ ਤਿਤ ਹਉ ਲੱਗੀ। ਤੂੰ ਸੁਣ ਸੱਚ ਸੰਦੇਸਾ। ਸਾਈ ਸੁਹਾਗਣ ਸਾਈ ਭਾਗਣ, ਜੈ ਪਿਰ ਕਿਰਪਾ ਧਾਰੀ। ਪਿਰ ਔਗਣ ਤਿਸ ਕੇ ਸਭ ਗਵਾਏ।
ਇਹ ਪਿਰ ਔਗਣ ਨਹੀਂ ਕਹਿਣਾ, ਇਹ ਪਿਰ ਪਦ ਤੇ ਯਮਕ ਲੱਗੇਗੀ, ਪਿਰ ਯਾਦ ਰੱਖਣਾ। ਪਿਰ ਔਗਣ ਤਿਸ ਕੇ ਸਭ ਗਵਾਏ।
ਗਲ ਸੇਤੀ ਲਾਏ ਸਵਾਰੀ। ਕਰਮਹੀਣ ਧਨ ਕਰੈ ਬਿਨੰਤੀ, ਕਦ ਨਾਨਕ ਆਵੈ ਵਾਰੀ। ਸਭ ਸੁਹਾਗਣ ਮਾਣਹਿ ਰਲੀਆ, ਇਕ ਦੇਵਹੁ ਰਾਤ ਮੁਰਾਰੀ।
ਮਹੱਲਾ ਪੰਜਵਾ। ਕਾਹੇ ਮਨ ਤੂੰ ਡੋਲਤਾ, ਹਰ ਮਨਸਾ ਪੂਰਨ ਹਾਰ।
ਹਰ ਮਨਸਾ ਪੂਰਨ ਹਾਰ।
ਸਤਿਗੁਰ ਪੁਰਖ ਧਿਆਇ ਤੂੰ, ਸਭ ਦੁੱਖ ਵਿਸਾਰਨ ਹਾਰ। ਹਰ ਨਾਮਾ ਆਰਾਧ ਮਨ, ਸਭ ਕਿਲ ਵਿਖ ਜਾਹਿ ਵਿਕਾਰ। ਜਿਨ ਕਉ ਪੂਰਬ ਲਿਖਿਆ, ਤਿਨ ਰੰਗ ਲੱਗਾ ਨਿਰੰਕਾਰ। ਓਨੀ ਛੱਡਿਆ ਮਾਇਆ ਸੁਆਵੜਾ, ਧਨ ਸੰਚਿਆ ਨਾਮ ਅਪਾਰ। ਅਠੇ ਪਹਿਰ ਇਕ ਤੈ ਲਿਵੈ, ਮੰਨੇਨ ਹੁਕਮ ਅਪਾਰ।
ਹੂੰ ਇਹ ਵਿਸਰਾਮ ਇਸੇ ਤਰ੍ਹਾਂ ਉਚਾਰਨ ਕਰਨਾ। ਅੱਠੇ ਪਹਿਰ ਇਕਤੈ ਲਿਵੈ, ਇਕੱਤੈ ਨਹੀਂ ਬੋਲਣਾ। ਅੱਠੇ ਪਹਿਰ ਇਕਤੈ ਲਿਵੈ ਮੰਨੇਨ ਹੁਕਮ ਅਪਾਰ।
ਜਨ ਨਾਨਕ ਮੰਗੈ ਦਾਨ ਇੱਕ,
ਜਨ ਨਾਨਕ ਮੰਗੈ ਦਾਨ ਇੱਕ ਇੱਕ।
ਦੇਹ ਦਰਸ ਮਨ ਪਿਆਰ।
ਪੌੜੀ। ਜਿਸ ਤੂੰ ਆਵਹਿ ਚਿੱਤ ਤਿਸਨੋ ਸਦਾ ਸੁਖ। ਜਿਸ ਤੂੰ ਆਵਹਿ ਚਿੱਤ ਤਿਸ ਜਮ ਨਾਹਿ ਦੁਖ। ਜਿਸ ਤੂੰ ਆਵਹਿ ਚਿੱਤ ਤਿਸ ਕੇ ਕਾੜਿਆ। ਇਹ ਜਿਸ ਤੂੰ ਨਹੀਂ ਬੋਲਣਾ, ਜਿਸ ਪਦਾਂ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ, ਕਾੜਿਆ ਪੋਲਾ ਹੀ ਬੋਲਣਾ। ਜਿਸ ਦਾ ਕਰਤਾ ਮਿੱਤਰ ਸਭ ਕਾਜ ਸਵਾਰਿਆ। ਜਿਸ ਤੂੰ ਆਵਹਿ ਚਿੱਤ ਸੋ ਪਰਵਾਣ ਜਨ। ਜਿਸ ਤੂੰ ਆਵਹਿ ਚਿੱਤ ਬਹੁਤਾ ਤਿਸ ਧਨ। ਜਿਸ ਤੂੰ ਆਵਹਿ ਚਿੱਤ ਸੋ ਵੱਡ ਪਰਵਾਰਿਆ, ਸੋ ਵੱਡ ਪਰਵਾਰਿਆ। ਜਿਸ ਤੂੰ ਆਵਹਿ ਚਿੱਤ ਤਿਨ ਕੁਲ ਉਧਾਰਿਆ।
ਸ਼ਲੋਕ ਮਹੱਲਾ ਪੰਜਵਾ। ਅੰਦਰਹੁ ਅੰਨਾ ਬਾਹਰਹੁ ਅੰਨਾ।
ਅੰਨਾ ਇਹ ਥੋੜਾ ਭਾਰਾ ਹੀ ਬੋਲਣਾ। ਅੰਦਰ ਹੋ ਅੰਨਾ ਬਾਹਰ ਹੋ ਅੰਨਾ।
ਕੂੜੀ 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 ਗਾਵੈ ਦੇਹੀ ਧੋਵੈ ਚੱਕਰ ਬਣਾਏ। ਮਾਇਆ ਨੋ ਬਹੁ ਧਾਵੈ ਅੰਦਰ ਮੈਲ ਨਾ ਉਤਰੈ ਹਉਮੈ।
ਅੰਦਰ ਮੈਲ ਨਾ ਉਤਰੈ ਹਉਮੈ, ਅੰਦਰ ਤੇ ਯਮਕ ਲੱਗੇਗੀ।
ਫਿਰ ਫਿਰ ਆਵੈ ਜਾਵੈ।
ਫਿਰ ਫਿਰ ਆਵੈ ਜਾਵੈ, ਫਿਰ ਫਿਰ ਨਹੀਂ ਕਹਿਣਾ।
ਨੀਂਦ ਵਿਆਪਿਆ ਕਾਮ ਸੰਤਾਪਿਆ ਮੁਖੁ ਹਰ ਹਰ ਕਹਾਵੈ।
ਹੂੰ
ਵੈਸਨੋ ਨਾਮ ਕਰਮ ਹਉ ਜੁਗਤਾ ਤੁਹ ਕੁੱਟੇ ਕਿਆ ਫਲ ਪਾਵੈ।
ਹਾਂ, ਤੁਹ ਕੁੱਟੇ ਕਿਆ ਫਲ ਪਾਵੈ।
ਹੰਸਾ ਵਿੱਚ ਬੈਠਾ ਬਗ ਨਾ ਬਣਈ ਨਿਤ ਬੈਠਾ ਮੱਛੀ ਨੂੰ ਤਾਰ ਲਾਵੈ। ਜਾ ਹੰਸ ਸਭਾ ਵਿਚਾਰ ਕਰ ਦੇਖਣ ਤਾ ਬੱਗਾ ਨਾਲ ਜੋੜ ਕਦੇ ਨਾ ਆਵੈ।
ਜਾ ਹੰਸ ਸਭਾ, ਇੱਥੇ ਠਮਕ, ਵਿਚਾਰ ਕਰ ਦੇਖਣ, ਇੱਥੇ ਵਿਸਰਾਮ ਹੈ। ਤਾਂ ਬੱਗਾ ਨਾਲ ਜੋੜ ਕਦੇ ਨਾ ਆਵੈ।
ਹੰਸਾ ਹੀਰਾ ਮੋਤੀ ਚੁਗਣਾ ਬੱਗ ਡੱਡਾ ਭਾਲਣ ਜਾਵੈ।
ਹਾਂ, ਹੰਸਾ ਪਦ ਤੇ ਯਮਕ, ਹੰਸਾ ਹੀਰਾ ਮੋਤੀ ਚੁਗਣਾ, ਇੱਥੇ ਵਿਸਰਾਮ। ਬੱਗ ਇੱਥੇ ਯਮਕ, ਡੱਡਾ ਭਾਲਣ ਜਾਵੈ।
ਉੱਡਰਿਆ ਵਿਚਾਰਾ ਬਗੁਲਾ।
ਉੱਡਰਿਆ ਥੋੜਾ ਜਿਹਾ ਕੱਸ ਕੇ, ਉੱਡਰਿਆ ਵਿਚਾਰਾ ਬਗੁਲਾ।
ਮਤ ਹੋਵੈ ਮੰਨ ਲਖਾਵੈ।
ਹਾਂ, ਮੰਝ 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 ਨਹੀਂ ਬੋਲਣਾ, ਮੰਮੀ ਉੱਤੇ ਟਿੱਪੀ ਆ, ਮੰਝ ਲਖਾਵੈ।
ਜਿਤ ਕੋ ਲਾਇਆ ਤਿਤ ਹੀ ਲਾਗਾ।
ਜੇਤ ਕੋ ਲਾਇਆ ਤੇਤ ਹੀ ਲਾਗਾ।
ਕਿਸ ਦੋਸ ਦਿਚੈ ਜਾ ਹਰ ਏਵੈ ਭਾਵੈ।
ਜਿਤ ਕੋ ਲਾਇਆ ਤਿਤ ਹੀ ਲਾਗਾ, ਕਿਸ ਦੋਸ ਦਿੱਚੈ ਜਾ ਹਰ ਏਵੈ ਭਾਵੈ।
ਸਤਿਗੁਰ ਸਰਵਰ ਰਤਨੀ ਭਰ ਪੂਰੇ, ਜਿਸ ਪ੍ਰਾਪਤ ਸੋ ਪਾਵੈ। ਸਿੱਖ ਹੰਸ ਸਰਵਰ ਇਕੱਠੇ ਹੋਏ।
ਹਾਂਜੀ, ਸਿੱਖ ਹੰਸ, ਇੱਥੇ ਠਮਕ, ਸਰਵਰ ਇਕੱਠੇ ਹੋਏ, ਇੱਥੇ ਵਿਸਰਾਮ।
ਸਤਿਗੁਰ ਕੈ ਹੁਕਮਾਵੈ। ਰਤਨ ਪਦਾਰਥ ਮਾਣਕ ਸਰਵਰ ਭਰ ਪੂਰੇ।
ਹਾਂਜੀ, ਰਤਨ ਪਦਾਰਥ ਮਾਣਕ, ਇੱਥੇ ਠਮਕ, ਸਰਵਰ ਭਰਪੂਰੇ।
ਖਾਏ ਖਰਚ ਰਹੇ ਤੋਟ ਨਾ ਆਵੈ। ਸਰਵਰ ਹੰਸ ਦੂਰ ਨਾ ਹੋਈ, ਕਰਤੇ ਏਵੈ ਭਾਵੈ। ਜਨ ਨਾਨਕ ਜਿਸ ਦੈ ਮਸਤਕ ਭਾਗ ਧੁਰ ਲਿਖਿਆ,
ਇੱਥੇ ਵਿਸਰਾਮ ਹੈ।
ਸੋ ਸਿੱਖ ਗੁਰੂ ਪਹਿ ਆਵੈ। ਆਪ ਤਰਿਆ ਕੁਟੰਬ ਸਭ ਤਾਰੇ, ਸਭਾ ਸ੍ਰਿਸ਼ਟ ਛਡਾਵੈ।
ਹਾਂ, ਸਭਾ ਇਹ ਕਸ ਕੇ ਬੋਲਣਾ, ਸਭਾ ਨਹੀਂ ਕਹਿਣਾ। ਆਪ ਤਰਿਆ ਕੁਟੰਬ ਸਭ ਤਾਰੇ, ਸਭਾ ਸ੍ਰਿਸ਼ਟ ਛਡਾਵੈ।
ਮਹੱਲਾ ਪੰਜਵਾ। ਪੰਡਿਤ ਆਖਾਏ ਬਹੁਤੀ ਰਾਹੀ, ਕੋਰੜ ਮੋਠ ਜਨੇਹਾ। ਅੰਦਰ ਮੋਹ ਨਿਤ ਭਰਮ ਵਿਆਪਿਆ,
ਅੰਦਰ ਮੋਹ ਨਿਤ ਭਰਮ ਵਿਆਪਿਆ, ਮੋਹ ਪਦ ਤੇ ਠਮਕ।
ਤਿਸਤਸ ਨਾਹੀ ਦੇਹਾ।
ਹਾਂ, ਇਹ ਤਿਸਟਸ ਹੀ ਉਚਾਰਨ ਕਰਨਾ ਹੈ, ਤਿਸਟਸ ਨਾਹੀ ਦੇਹਾ।
ਕੂੜੀ ਆਵੈ ਕੂੜੀ ਜਾਵੈ, ਮਾਇਆ ਕੀ ਨਿਤ ਜੋਹਾ। ਸੱਚ ਕਹੈ ਤਾਂ ਛੋਹ ਆਵੈ, ਅੰਤਰ ਬਹੁਤਾ ਰੋਹਾ। ਵਿਆਪਿਆ ਦੁਰਮਤ ਕੁਬੁੱਧ ਕੁਮੂੜਾ,
ਹੂੰ ਕੁਬੁੱਧ ਕੁਮੂੜਾ।
ਮਨ ਲਾਗਾ ਤਿਸ ਮੋਹਾ। ਠੱਗੈ ਸੇਤੀ ਠੱਗ ਰਲ ਆਇਆ, ਸਾਥ ਭੇ ਇੱਕੋ ਜਿਹਾ।
ਸਾਥ ਪੇ ਇੱਕੋ ਜਿਹਾ।
ਸਤਿਗੁਰ ਸਰਾਫ ਨਦਰੀ ਵਿੱਚ ਦੋ ਕੱਢੈ, ਤਾਂ ਉਗੜ ਆਇਆ ਲੋਹਾ।
ਹਾਂ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸਤਿਗੁਰ ਸਰਾਫ, ਇੱਥੇ ਠਮਕ, ਨਦਰੀ ਵਿੱਚ ਦੋ ਕੱਢੈ, ਇਹ ਵਿੱਚ ਅਤੇ ਦੋ ਦੇ ਵਿੱਚ ਡੈਸ਼ ਦੇ ਕੇ ਬੋਲਣਾ, ਪਾਠ ਇਕੱਠਾ ਹੀ ਹੈ। ਵਿੱਚ ਦੋ ਕੱਢੈ, ਇੱਥੇ ਵਿਸਰਾਮ, ਤਾਂ ਉਗੜ ਆਇਆ ਲੋਹਾ।
ਬਹੁ ਤੇਰੀ ਥਾਈ ਰਲਾਏ ਰਲਾਏ ਦਿੱਤਾ, ਉਗੜਿਆ ਪੜਦਾ ਅੱਗੇ ਆਏ ਖਲੋਹਾ।
ਇਹ ਵੀ ਵਿਸਰਾਮ। ਬਹੁ ਤੇਰੀ ਥਾਈ ਰਲਾਏ ਰਲਾਏ ਦਿੱਤਾ, ਇੱਥੇ ਵਿਸਰਾਮ, ਉਗੜਿਆ ਪੜਦਾ ਅੱਗੇ ਆਏ ਖਲੋਹਾ।
ਸਤਿਗੁਰ ਕੀ ਜੇ ਸਰਣੀ ਆਵੈ, ਫਿਰ ਮਨੂਰਹੁ ਕੰਚਨ ਹੋਹਾ।
ਸਤਿਗੁਰ ਨਿਰਵੈਰ ਪੁੱਤਰ ਸਤਰ ਸਮਾਨੇ, ਔਗਣ ਕੱਟੇ ਕਰੇ ਸੁਧ ਦੇਹਾ।
ਸਤਿਗੁਰ ਨਿਰਵੈਰ ਪੁੱਤਰ ਸੱਤਰ ਸਮਾਨੇ, ਇੱਥੇ ਵਿਸਰਾਮ। ਔਗਣ ਕੱਟੇ ਕਰੇ ਸੁਧ ਦੇਹਾ।
ਨਾਨਕ ਜਿਸ ਧੁਰ ਮਸਤਕ ਹੋਵੈ ਲਿਖਿਆ, ਤਿਸ ਸਤਿਗੁਰ ਨਾਲ ਸਨੇਹਾ। ਅੰਮ੍ਰਿਤ ਬਾਣੀ ਸਤਿਗੁਰ ਪੂਰੇ ਕੀ, ਜਿਸ ਕਿਰਪਾਲ ਹੋਵੈ ਤਿਸ ਹਿਰਦੈ ਵਸੇਹਾ। ਆਵਣ ਜਾਣਾ ਤਿਸ ਕਾ ਕਟੀਐ, ਸਦਾ ਸਦਾ ਸੁਖ ਹੋਹਾ।
ਪੌੜੀ। ਜੋ ਤੁਧ ਭਾਣਾ ਜੰਤ ਸੋ ਤੁਧ ਬੁਝਈ, ਜੋ ਤੁਧ ਭਾਣਾ ਜੰਤ ਸੋ ਦਰਗਹਿ ਸਿਝਈ। ਜੇ ਸਨੋ ਤੇਰੀ ਨਦਰ ਹਉਮੈ ਤਿਸ ਗਈ।
ਜਿਸ ਨੂੰ ਤੇਰੀ ਨਜ਼ਰ ਹਉਮੈ ਤਿਸ ਗਈ।
ਜੇ ਸਨੋ ਤੂੰ ਸੰਤੁਸ਼ਟ।
ਜਿਸ ਨੂੰ ਤੂੰ ਸੰਤੁਸ਼ਟ।
ਕਲਮਲ ਤਿਸ ਖਈ। ਜਿਸ ਕੈ ਸੁਆਮੀ ਵੱਲ ਨਿਰਭਉ ਸੋ ਭਈ। ਜਿਸ ਨੋ ਤੂੰ ਕਿਰਪਾਲ ਸੱਚਾ ਸੋ ਥਿਆਈ।
ਹਾਂ, ਥਿਆਈ।
ਜਿਸ ਨੋ ਤੇਰੀ ਮਾਇਆ ਨਾ ਪੋਹੈ ਅਗਨਈ, ਤਿਸ ਨੋ ਸਦਾ ਦਇਆਲ।
ਹਾਂ, ਤਿਸ ਨੂੰ ਸਦਾ ਦਇਆਲ।
ਜਿਨ ਗੁਰ ਤੇ ਮਤ ਲਈ।